ਗੁਰਦਾਸਪੁਰ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਘਰੇਲੂ ਵਿਵਾਦ ਦੇ ਚਲਦਿਆਂ ਇੱਕ ਮਹਿਲਾ ਗੁਰਦਾਸਪੁਰ ਦੇ ਬੱਸ ਸਟੈਂਡ ਦੀ ਛੱਤ ਉੱਪਰ ਚੜ੍ਹ ਗਈ ਅਤੇ ਬੱਸ ਸਟੈਂਡ ਤੇ ਇਸ ਮਹਿਲਾ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਮਹਿਲਾ ਦੇ ਨਾਲ ਗੱਲਬਾਤ ਕਰਕੇ ਇਸ ਨੂੰ ਸਮਝਾ ਕੇ ਛੱਤ ਤੋਂ ਥੱਲੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਮਹਿਲਾ ਵੱਲੋਂ ਪੁਲਿਸ ਅਧਿਕਾਰੀਆਂ ਦੀ ਗੱਲ ਮੰਨ ਲਈ ਗਈ ਅਤੇ ਛੱਤ ਤੋਂ ਥੱਲੇ ਆ ਗਈ।
ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਈ ਆ ਸਾਡੇ ਇੱਥੇ ਬਟਾਲੇ। ਉੱਥੇ ਆ ਕੇ ਇਹਨੇ ਮਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਤੇ ਨਾ ਤੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਤੇ ਨਾ ਹੀ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭੁਖਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ। ਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ। ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ। ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ ਇਸ ਟਾਈਮ, ਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ, ਨਹੀਂ ਤਾਂ ਮੇਰਾ ਘੱਟੋ ਘੱਟ ਵੀ ਹੁਣ ਤੱਕ ਸੱਤ ਅੱਠ ਹਜ਼ਾਰ ਰੁਪਇਆ ਹੋ ਜਾਣਾ। ਮੈਂ ਮੰਗ ਬਾਤ ਤਲਾਕ ਦੀ ਕਰਦਾ।
ਜੀ ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਹੀ ਸੀ। ਉਹ ਮੁੰਡਾ ਰੋਡਵੇਜ਼ 'ਚ ਇੱਥੇ ਐਡਵਾਂਸ ਬੁਕਿੰਗ ਤੇ ਆ, ਤੇ ਉਹਦੇ ਨਾਲ ਲੜ ਪਈ ਸੀ। ਇਹ ਲੜ ਕੇ ਤੇ ਉੱਤੇ ਚੜ੍ਹ ਗਈ, ਕਹਿੰਦੀ ਮੈਂ ਛਾਲ ਮਾਰ ਕੇ ਮਰ ਜਾਣਾ। ਮੁੜ ਕੇ ਫਿਰ ਜੀ ਬੜੀ ਮੁਸ਼ੱਕਤ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ। ਅਸੀਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ। ਤੇ ਉਧਰੋਂ ਤੁਹਾਡਾ ਵੀ ਬੜਾ ਯੋਗਦਾਨ ਰਿਹਾ ਜੀ, ਤੁਸੀਂ ਵੀ ਕਿਹਾ ਤੇ ਆ ਗਈ ਥੱਲੇ। ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਆ ਥਾਣੇ ਤੋਂ, ਉਹ ਕਰਾ ਕਰਾਉਂਦੇ ਆ ਸਮਝੌਤਾ। ਬੜੀ ਮੁਸ਼ੱਕਤ ਦੇ ਨਾਲ ਮੁਸ਼ਕਲ ਨਾਲ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ, ਤੇਰਾ ਸਮਝੌਤਾ ਕਰਾ ਦਿੰਦੇ ਆ। ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ ਜੀ। ਬੜਾ ਪਹਿਲਾਂ ਤੇ ਡਰ ਨਾਲ ਕੋਈ ਜਾਂਦਾ ਹੀ ਨਹੀਂ ਸੀ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ। ਮੁੜ ਕੇ ਮੈਂ ਕੱਢਿਆ ਦਿਲ, ਮੈਂ ਕਿਹਾ ਵੇਖੀ ਹੈਗੀ ਜੋ ਹੋਏਗਾ। ਜਾ ਕੇ ਤੇ ਬੜੀ ਮੁਸ਼ਕਲ ਨਾਲ ਲਵਾਇਆ ਇਹਨੂੰ ਜੀ। ਮੈਂ ਰਾਜਧਾਨੀ ਦਾ ਕਨੈਕਟਰ ਹਾਂ ਜੀ।
ਜੀ ਮੈਨੂੰ ਐਸਐਚਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਹਰਜਿੰਦਰ ਸਿੰਘ ਜੀ, ਅ, ਬੱਸ ਸਟੈਂਡ ਜਾਓ, ਉੱਥੇ ਕੋਈ ਲੇਡੀ ਕੋਠੇ 'ਤੇ ਚੜ੍ਹੀ ਹੈ। ਅਸੀਂ ਲੇਡੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ। ਉਸਨੇ ਕਿਹਾ ਮੈਂ ਆਪਣੀ ਘਰ ਦੇ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋ। ਤੇ ਇਹਨਾਂ ਨੇ ਦੋਵਾਂ ਨੇ ਲਵ ਮੈਰਿਜ ਕੀਤੀ ਹੈ ਇਹਨਾਂ ਦਾ, ਨਾ ਇਹਨਾਂ ਨੇ ਘਰਦਿਆਂ ਨੂੰ ਆਪਣੇ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ ਲਵ ਮੈਰਿਜ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ। ਜੇ ਅਸੀਂ ਨਾ ਫੜਦੇ ਤੇ ਸ਼ਾਇਦ ਇਹ ਲੜਕੀ ਡੈਥ ਹੋ ਜਾਂਦੀ। ਹਾਂ, ਉਹ ਸਰਕਾਰੀ ਰੋਡਵੇਜ਼ 'ਚ ਹੈਗਾ ਮੁਲਾਜ਼ਮ ਆ ਜੀ, ਤੇ ਉਹਨੂੰ ਵੀ ਆਣ ਕੇ ਉਹਦੇ ਪਰਸ ਪੁਰਸ ਉਹਦਾ ਖੋਹਿਆ ਨੇ ਆਣ ਕੇ, ਜਿਹੜਾ ਹੈਂਡਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਲੜਕੀ ਨੇ। ਹਾਂ, ਪਰੇਸ਼ਾਨ ਬਹੁਤ ਕੀਤਾ ਇਹਨੇ ਕੁੜੀ ਨੂੰ। ਫਿਰ ਅਸੀਂ ਮੌਕੇ 'ਤੇ ਆਏ ਹਾਂ, ਸਾਡੇ ਨਾਲ ਲੇਡੀ ਕਾਂਸਟੇਬਲ ਆਈ, ਏਐਸਆਈ ਲੇਡੀ ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ, ਕੁਲਜੀਤ ਕੌਰ ਜੀ, ਉੱਥੇ ਲੱਗੇ ਨੇ ਮੁਕੇਰੀਆਂ ਥਾਣੇ। ਉਹਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਇਹਨੂੰ ਬੱਸੇ ਬਹਾਲ ਦਿਓ ਤੇ ਮੈਂ ਇਹਨੂੰ ਸਾਂਭ ਲੂੰਗੀ ਆਪੇ।